ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਖਾਸ ਕਰ ਉਹਨਾਂ ਵਾਸਤੇ ਆ ਜਿਨ੍ਹਾਂ ਦਾ ਪਾਠ ਕਰਨ ਨੂੰ ਮਨ ਨਹੀਂ ਕਰਦਾ ਜਾਂ ਪਾਠ ਕਰਦੇ ਵਕਤ ਮਨ ਟਿਕਦਾ ਨਹੀਂ, ਰਸ ਨਹੀਂ ਬਣਦਾ, ਜਾਂ ਫਿਰ ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਨਿਤਨੇਮ ਨਹੀਂ ਕੀਤਾ ਜਾਂਦਾ। ਸੋ ਉਹਨਾਂ ਦੇ ਨਾਲ ਆਪਾਂ ਸ਼ੇਅਰ ਕਰਾਂਗੇ ਵੀ ਉਹ ਕਿਹੜਾ ਪਾਠ ਕਰਨ ਜਿਹਦੇ ਨਾਲ ਨਾਮ ਦੇ ਵਿੱਚ ਰਸ ਬਣਨਾ ਸ਼ੁਰੂ ਹੋ ਜਾਵੇਗਾ, ਮਿਠਾਸ ਆਉਣੀ ਸ਼ੁਰੂ ਹੋ ਜਾਵੇਗੀ ਤੇ ਪਰਮਾਤਮਾ ਦੀ ਮਿਹਰ ਸਾਡੇ ਤੇ ਹੋਰ ਵੱਧ ਜਾਵੇਗੀ। ਇਹਦੇ ਬਾਰੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੀ ਇਤਿਹਾਸਿਕ ਵਚਨ ਨੇ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਜਦੋਂ ਆਪਾਂ ਸ਼ੁਰੂ ਦੇ ਵਿੱਚ ਪਾਠ ਕਰਨਾ ਸ਼ੁਰੂ ਕਰਦੇ ਹਾਂ, ਚਾਹੇ ਆਪਾਂ ਸਿਮਰਨ ਕਰਨਾ ਸ਼ੁਰੂ ਕਰਦੇ ਹਾਂ, ਇੱਕ ਤਾਂ ਸੁਭਾਵਿਕ ਆ, ਉਦੋਂ ਹਰ ਇਨਸਾਨ ਦਾ ਮਨ ਜ਼ਰੂਰ ਭਟਕਦਾ। ਕਈ ਵਾਰੀ ਤਾਂ ਇਹ ਹੁੰਦਾ ਵੀ ਮਨ ਹੀ ਨਹੀਂ ਕਰਦਾ ਵੀ ਪਾਠ ਕਰੀਏ। ਕਿਉਂ? ਕਿਉਂਕਿ ਉਸ ਸਮੇਂ ਉਹ ਰਸ ਬਣਨਾ ਸ਼ੁਰੂ ਨਹੀਂ ਹੁੰਦਾ। ਪਰ ਜੇ ਆਪਾਂ ਉਦਮ ਕਰਦੇ ਹਾਂ, ਆਪਾਂ ਕੋਸ਼ਿਸ਼ ਕਰਦੇ ਹਾਂ, ਤਾਂ ਫਿਰ ਹੌਲੀ ਹੌਲੀ ਪਰਮਾਤਮਾ ਦੀ ਮਿਹਰ ਹੁੰਦੀ ਆ ਸਾਡੇ ਤੇ, ਮਹਾਰਾਜ ਦੀ ਕਿਰਪਾ ਹੋ ਕੇ ਨਾਮ ਦਾ ਰਸ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ ਹੈ। ਫਿਰ ਕੋਈ ਵੀ ਇਹੋ ਜਿਹਾ ਦਿਨ ਨਹੀਂ ਹੁੰਦਾ ਜਦੋਂ ਅਸੀਂ ਪਾਠ ਕਰੇ ਬਿਨਾਂ ਰਹਿ ਸਕਦੇ ਹਾਂ। ਸੋ ਇੱਦਾਂ ਹੀ ਨਾ ਜਿਹੜੀਆਂ ਪ੍ਰੋਬਲਮਸ ਅੱਜ ਦੇ ਟਾਈਮ 'ਚ ਆਪਾਂ ਨੂੰ ਆਉਂਦੀਆਂ ਵੀ ਪਾਠ ਕਰਨ ਨੂੰ ਦਿਲ ਨਹੀਂ ਕਰਦਾ, ਪਾਠ ਕਰਦੇ ਵਕਤ ਮਨ ਟਿਕਦਾ ਨਹੀਂ, ਭਟਕਦਾ, ਇੱਦਾਂ ਦੀਆਂ ਕੁਝ ਸਮੱਸਿਆਵਾਂ ਕੁਝ ਗੁਰਸਿੱਖਾਂ ਨੂੰ ਆਈਆਂ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ। ਤਾਂ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ, ਕਹਿੰਦੇ ਮਹਾਰਾਜ ਜੀ, ਕਹਿੰਦੇ ਵੀ ਜਦੋਂ ਪਾਠ ਕਰਦੇ ਆ ਨਾ, ਇੱਕ ਤਾਂ ਮਨ ਨਹੀਂ ਟਿਕਦਾ, ਇੱਕ ਕਈ ਵਾਰੀ ਇੱਦਾਂ ਦਾ ਮਾਹੌਲ ਬਣ ਜਾਂਦਾ ਹੈ ਕਿ ਦਿਲ ਹੀ ਨਹੀਂ ਕਰਦਾ ਵੀ ਬਾਣੀ ਜਪੀਏ, ਵੀ ਅੱਜ ਪਾਠ ਕਰੀਏ। ਤੇ ਮਹਾਰਾਜ ਜੀ ਕਿਰਪਾ ਕਰੋ, ਕੋਈ ਐਸੀ gurbani ਸਾਨੂੰ ਦੱਸੋ ਵੀ ਜਿਹਦੇ ਨਾਲ ਜਪਣ ਨਾਲ ਜਿਹੜੀ ਸਾਡੀ ਆਪਾਂ ਕਹਿੰਦੇ ਹਾਂ ਮਨ ਭਟਕਦਾ ਉਹ ਵੀ ਟਿਕ ਜਾਵੇ ਤੇ ਸਾਨੂੰ ਰਸ ਵੀ ਬਣਨਾ ਸ਼ੁਰੂ ਹੋ ਜਾਵੇ ਤੇ ਸਾਡਾ ਜਿਹੜਾ ਗੁਰੂ ਨਾਲ ਪ੍ਰੇਮ ਆ ਵੱਧਦਾ ਜਾਵੇ।
ਤਾਂ ਫਿਰ ਉਸ ਸਮੇਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਚਨ ਕੀਤੇ ਸੀ ਵੀ ਜਿਹੜਾ ਵੀ ਗੁਰਸਿੱਖ, ਚਾਹੇ ਉਹ ਸਿੱਖ ਧਰਮ 'ਚ ਹੋਵੇ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਹੋਵੇ, ਸੱਚੀ ਸ਼ਰਧਾ ਦੇ ਨਾਲ, ਪੂਰੇ ਵਿਸ਼ਵਾਸ ਨਾਲ, ਪੂਰੇ ਪਿਆਰ ਨਾਲ ਤੇ ਪ੍ਰੇਮ ਵਿੱਚ ਭਿੱਜ ਕੇ ਜੇ ਸਿਰਫ ਚੌਪਈ ਸਾਹਿਬ ਦਾ ਪਾਠ ਵੀ ਕਰਨਾ ਸ਼ੁਰੂ ਕਰ ਦਵੇ ਨਾ, ਬੜੇ ਪਿਆਰ ਨਾਲ, ਸਹਿਜੇ ਸਹਿਜੇ ਨਾਲ, ਤਾਂ ਕਹਿੰਦੇ ਉਹਦਾ ਜਿਹੜਾ ਗੁਰੂ ਨਾਲ ਪ੍ਰੇਮ ਆ ਵੱਧਦਾ ਜਾਵੇਗਾ। ਠੀਕ ਹੈ ਜੀ। ਸੋ ਜਦੋਂ ਸ਼ੁਰੂ ਦੇ ਵਿੱਚ ਮੈਂ ਵੀ ਪਾਠ ਕਰਨਾ ਸ਼ੁਰੂ ਕੀਤਾ ਸੀ ਨਾ, ਤਾਂ ਜਪਜੀ ਸਾਹਿਬ ਦੇ ਨਾਲ ਚੌਪਈ ਸਾਹਿਬ ਦਾ ਪਾਠ ਆਰੰਭ ਕੀਤਾ ਸੀ। ਤਾਂ ਉਸ ਤੋਂ ਬਾਅਦ ਨਾ ਮਤਲਬ ਕਿ ਦਿਲ ਕਰਿਆ ਕਰੇ ਵੀ ਬਾਣੀ ਜਪੀ ਚੱਲਾਂ, ਮਤਲਬ ਵੱਧ ਤੋਂ ਵੱਧ ਬਾਣੀ ਜਪਣ ਨੂੰ ਦਿਲ ਕਰਨਾ ਸ਼ੁਰੂ ਹੋ ਗਿਆ ਮੇਰਾ। ਤਾਂ ਉਸ ਸਮੇਂ ਮੈਨੂੰ ਸਮਝ ਨਹੀਂ ਆਈ ਵੀ ਹੋ ਕੀ ਰਿਹਾ ਤੇ ਵੀ ਕਿੱਥੇ ਤਾਂ ਮੈਂ ਇੱਕ ਪਾਠ ਕਰਨ ਤੋਂ ਵੀ ਜਾਣੀ ਕਿ ਗੁਰਹੇਜ਼ ਕਰਦੀ, ਦਿਲ ਨਹੀਂ ਸੀ ਕਰਦਾ ਹੁੰਦਾ ਪਾਠ ਕਰਨ ਨੂੰ, ਤੇ ਵੀ ਕਿੱਥੇ ਮਹਾਰਾਜ ਦੀ ਇੰਨੀ ਕਿਰਪਾ ਹੋ ਗਈ ਵੀ ਹੁਣ ਐਂ ਲੱਗਦਾ ਵੀ ਬਾਣੀ ਸਾਰਾ ਦਿਨ ਜਪੀ ਜਾਈਏ। ਤਾਂ ਉਸ ਸਮੇਂ ਤਾਂ ਨਹੀਂ ਸਮਝ ਆਇਆ, ਲੇਕਿਨ ਜਦੋਂ ਹੌਲੀ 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 ਮੇਰਾ ਇੰਟਰਸਟ ਵੱਧਦਾ ਗਿਆ ਤਾਂ gurbani ਦੇ ਬਾਰੇ ਜਾਂ ਜੋ ਵੀ ਨਵੀਂ ਚੀਜ਼ ਸਿੱਖ ਇਤਿਹਾਸ ਦੇ ਬਾਰੇ ਮੈਨੂੰ ਸਿੱਖਣ ਨੂੰ ਮਿਲਦੀ ਤਾਂ ਮੈਂ ਉਹਨੂੰ ਪੜ੍ਹਨਾ ਸ਼ੁਰੂ ਕੀਤਾ। ਕੋਈ ਵੀ ਕਿਤਾਬ ਜਾਂ ਕੋਈ ਇੱਕ ਰਸਾਲੇ ਜਿਹੇ ਆਉਂਦੇ ਹੁੰਦੇ ਆ ਨਾ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਕਾਫੀ ਨੌਲੇਜ ਮਿਲਦੀ ਆ, ਹਨਾ, ਤੇ ਉਹ ਪੜ੍ਹਨੇ ਸ਼ੁਰੂ ਕੀਤੇ। ਤਾਂ ਜਿੰਨਾ ਮਤਲਬ ਡਿਟੇਲ ਦੇ ਵਿੱਚ ਪੜ੍ਹਦੀ ਗਈ ਤਾਂ ਸਮਝ ਆਇਆ। ਫਿਰ ਇੱਕ ਦਿਨ ਮੈਂ ਪੜ੍ਹਿਆ ਕਿ ਜਿਹੜਾ ਚੌਪਈ ਸਾਹਿਬ ਜੀ ਦਾ ਪਾਠ ਹੈ ਨਾ, ਤੇ ਵੀ ਜਦੋਂ ਕੋਈ ਵੀ ਇਹਨੂੰ ਪੂਰੀ ਸ਼ਰਧਾ ਨਾਲ, ਪ੍ਰੇਮ ਨਾਲ ਜਪਦਾ ਤਾਂ ਫਿਰ ਉਹਦਾ ਜਿਹੜਾ ਰਸ ਹੈ ਗੁਰੂ ਨਾਲ ਉਹ ਵੱਧਦਾ ਜਾਂਦਾ ਹੈ, ਗੁਰੂ ਨਾਲ ਮਿਠਾਸ, ਬਾਣੀ ਨਾਲ ਮਿਠਾਸ ਉਹਦੀ ਵੱਧਦੀ ਜਾਂਦੀ ਹੈ ਤੇ ਉਹਦਾ ਜਿਹੜਾ ਮਨ ਵੀ ਟਿਕਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਵੱਧ ਤੋਂ ਵੱਧ gurbani ਦੇ ਨਾਲ ਜੁੜਨਾ ਸ਼ੁਰੂ ਕਰ ਦਿੰਦਾ ਹੈ। ਫਿਰ ਉਸ ਦਿਨ ਮੈਨੂੰ ਸਮਝ ਆਇਆ ਵੀ ਵਾਕਈ ਚੌਪਈ ਸਾਹਿਬ ਜੀ ਦੇ ਪਾਠ ਕਰਨ ਦੇ ਨਾਲ, ਮਤਲਬ ਉਸ ਸਮੇਂ ਮੈਨੂੰ ਸਮਝ ਨਹੀਂ ਸੀ ਵੀ, ਕਿਉਂਕਿ ਦੇਖੋ ਚੌਪਈ ਸਾਹਿਬ ਦੀ ਬਾਣੀ ਜਪਣ ਦੇ ਨਾਲ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਜਪਦੇ ਹਾਂ ਨਾ, ਇਹ ਤਾਂ ਸਭ ਆਪਾਂ ਨੂੰ ਸਮਝ ਆਉਂਦਾ, ਬਾਣੀ ਵਿੱਚ ਵੀ ਆਪਾਂ ਜਪਦੇ ਹਾਂ ਸਮਝ ਆਉਂਦਾ, ਪਰ ਇਹ ਇਹ ਬਾਣੀ ਜਪਣ ਦੇ ਨਾਲ ਜਿਹੜਾ ਮਿਠਾਸ ਵੱਧਦੀ ਹੈ, ਬਾਣੀ ਪ੍ਰਤੀ ਰਸ ਬਣਨਾ ਸ਼ੁਰੂ ਹੁੰਦਾ, ਇਹ ਨਹੀਂ ਸੀ ਪਤਾ ਉਸ ਸਮੇਂ। ਇਹ ਚੀਜ਼ਾਂ ਬਾਅਦ ਵਿੱਚ ਪਤਾ ਚੱਲੀਆਂ। ਤੇ ਫਿਰ ਇਸ ਕਰਕੇ ਅੱਜ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰ ਰਹੀ ਹਾਂ, ਕਿਉਂਕਿ ਮੈਨੂੰ ਬਹੁਤ ਸਾਰੇ ਇੱਦਾਂ ਦੇ ਕਮੈਂਟਸ ਕਾਫੀ ਵਾਰ ਆਉਂਦੇ ਨੇ ਵੀ ਦੀਦੀ ਅਸੀਂ ਪਾਠ ਕਰਦੇ ਹਾਂ ਪਰ ਸਾਡਾ ਮਨ ਨਹੀਂ ਟਿਕਦਾ, ਮਨ ਭਟਕਦਾ ਬਹੁਤ ਹੈ ਤੇ ਰਸ ਨਹੀਂ ਬਣਦਾ, ਵੀ ਅਸੀਂ ਕੀ ਕਰੀਏ। ਸੋ ਤਾਂ ਕਰਕੇ ਮੈਨੂੰ ਲੱਗਿਆ ਕਿ ਅੱਜ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਾਂ। ਤੁਸੀਂ ਕੋਈ ਵੀ ਬਾਣੀ ਜਪਦੇ ਹੋ ਤੇ ਨਾਲ ਚੌਪਈ ਸਾਹਿਬ ਦੀ ਬਾਣੀ ਜ਼ਰੂਰ ਜਪਿਆ ਕਰੋ। ਅੰਮ੍ਰਿਤ ਵੇਲੇ ਤਾਂ ਆਪਾਂ ਜਦੋਂ ਪੰਜੇ ਬਾਣੀਆਂ ਜਪਦੇ ਹਾਂ ਉਦੋਂ ਤਾਂ ਆਪਾਂ ਚੌਪਈ ਸਾਹਿਬ ਦਾ ਪਾਠ ਕਰਦੇ ਹੀ ਹਾਂ, ਤੇ ਜੇ ਦਿਨ ਦੇ ਟਾਈਮ ਵੀ ਤੁਸੀਂ ਜਿਵੇਂ ਸੁਖਮਨੀ ਸਾਹਿਬ ਦਾ ਕਰਦੇ ਹੋ ਜਾਂ ਸਹਿਜ ਪਾਠ ਕਰਦੇ ਹੋ ਤਾਂ ਉਦੋਂ ਵੀ ਅਗਰ ਚੌਪਈ ਸਾਹਿਬ ਦਾ ਪਾਠ ਆਪਾਂ ਕਰਕੇ ਫਿਰ ਆਪਾਂ ਦੂਸਰੀ ਬਾਣੀ ਜਪਦੇ ਹਾਂ ਤਾਂ ਉਹਦੇ ਨਾਲ ਆਪਣਾ ਜਿਹੜਾ ਗੁਰੂ ਪ੍ਰਤੀ ਪ੍ਰੇਮ ਹੈ, ਰਸ ਹੈ, ਉਹ ਵੱਧਦਾ ਹੀ ਜਾਂਦਾ।
ਪਰ ਸ਼ਰਤ ਇਹ ਹੈ ਵੀ ਤੁਸੀਂ ਬੜੇ ਪਿਆਰ ਨਾਲ ਜਪਣਾ ਹੈ, ਕਿਉਂਕਿ ਦੇਖੋ ਜ਼ਿਆਦਾ ਵੱਡੀ ਆਪਾਂ ਇਹ ਨਹੀਂ ਕਹਿ ਸਕਦੇ ਬਾਹਲਾ ਟਾਈਮ ਲੱਗਦਾ ਇਸ gurbani ਨੂੰ ਜਪਣ, ਹਨਾ। ਤੇ ਸਿਰਫ ਦਸ ਮਿੰਟ ਦੇ ਵਿੱਚ ਇਹ ਬਾਣੀ ਆਪਾਂ ਜਪ ਸਕਦੇ ਹਾਂ। ਕੋਈ ਐ ਨਹੀਂ ਵੀ ਘੰਟਾ, ਡੇਢ ਘੰਟਾ, ਦੋ ਘੰਟੇ ਲੱਗਦੇ ਆ, ਠੀਕ ਹੈ। ਸੋ ਜੇ ਦਸ ਮਿੰਟ ਬੜੇ ਪਿਆਰ ਨਾਲ ਸਹਿਜੇ ਨਾਲ ਬਾਣੀ ਜਪ ਲੈਂਦੇ ਹਾਂ, ਠੀਕ ਹੈ, ਤਾਂ ਸਾਡਾ ਰਸ ਨਾ ਹੋਰ ਬਣਨਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਆਪ ਮਹਿਸੂਸ ਕਰੋਗੇ ਇਹ ਚੀਜ਼ਾਂ, ਮੇਰੇ ਦੱਸਣ ਨਾਲੋਂ ਜਿੰਨਾ ਤੁਹਾਡਾ ਯਕੀਨ ਬਣਦਾ ਨਾ, ਉਸ ਨਾਲੋਂ ਕਈ ਗੁਣਾ ਤੁਹਾਡਾ ਭਰੋਸਾ ਜਦੋਂ ਤੁਹਾਡੇ ਨਾਲ ਚੀਜ਼ਾਂ ਮਹਿਸੂਸ ਹੋਣਗੀਆਂ, ਤੁਹਾਡੇ ਨਾਲ ਤੁਹਾਡੇ ਨਾਲ ਵਿਚਰਨਗੀਆਂ ਇਹ ਗੱਲਾਂ, ਠੀਕ ਹੈ, ਫਿਰ ਉਦੋਂ ਤੁਹਾਡਾ ਭਾਵਨਾ ਵੀ ਵਧੇਗੀ, ਵਿਸ਼ਵਾਸ ਵੀ ਵਧੇਗਾ ਤੇ ਤੁਹਾਨੂੰ ਉਹ ਇੱਕ ਵੱਖਰਾ ਹੀ ਆਨੰਦ, ਇੱਕ ਵੱਖਰੀ ਹੀ ਆਪਾਂ ਕਹਿੰਦੇ ਨਾ ਮਹਿਸੂਸ ਹੋਵੇਗਾ, ਅਲੱਗ ਜਿਹੀ ਚੀਜ਼ ਜਿਹਦਾ ਜਿਹਨੂੰ ਆਪਾਂ ਲਫ਼ਜ਼ਾਂ 'ਚ ਜਾਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਸੋ ਇਸ ਕਰਕੇ ਜੇ ਤੁਹਾਡਾ ਮਨ ਭਟਕਦਾ ਹੈ, ਤੁਹਾਨੂੰ ਬਾਣੀ ਜਪਣ ਨੂੰ ਦਿਲ ਨਹੀਂ ਕਰਦਾ, ਤਾਂ ਚੌਪਈ ਸਾਹਿਬ ਦਾ ਪਾਠ ਜਿਹੜਾ ਤੁਸੀਂ ਆਰੰਭ ਕਰ ਦਿਓ। ਦਿਨੇ ਵੀ ਤੁਸੀਂ ਕਰ ਸਕਦੇ ਹੋ, ਕਿਸੇ ਵੀ ਸਮੇਂ ਚੌਪਈ ਸਾਹਿਬ ਦਾ ਪਾਠ ਵੱਧ ਤੋਂ ਵੱਧ ਵੀ ਕਰ ਸਕਦੇ ਹੋ, ਦੋ ਵੀ ਕਰ ਸਕਦੇ ਹੋ, ਤਿੰਨ ਵੀ ਕਰ ਸਕਦੇ ਹੋ, ਬਸ ਕਰਨਾ ਬੜੇ ਪਿਆਰ ਨਾਲ। ਬਾਣੀ ਕੋਈ ਵੀ ਜਦੋਂ ਜਪੋ ਨਾ ਤੁਸੀਂ, ਚਾਹੇ ਜਪਜੀ ਸਾਹਿਬ ਜਪੋ, ਚਾਹੇ ਚੌਪਈ ਸਾਹਿਬ, ਚਾਹੇ ਸੁਖਮਨੀ ਸਾਹਿਬ, ਹਮੇਸ਼ਾ ਸਹਿਜੇ ਪਿਆਰ ਨਾਲ ਜਪਿਆ ਕਰੋ। ਮਹਾਰਾਜ ਜੀ ਇਹ ਨਹੀਂ ਦੇਖਦੇ ਕਿ ਅਸੀਂ ਕਿੰਨੀਆਂ ਬਾਣੀਆਂ ਜਪਦੇ ਹਾਂ, ਵੱਧ ਤੋਂ ਵੱਧ ਬਾਣੀ, ਪਰ ਜੇ ਆਪਾਂ ਚਾਹੇ ਬਾਣੀ ਘੱਟ ਜਪ ਲਈਏ, ਚਾਹੇ ਇੱਕ ਪਾਠ ਕਰ ਲਈਏ ਜਪਜੀ ਸਾਹਿਬ ਦਾ, ਚਾਹੇ ਆਪਾਂ ਪੰਜੇ ਬਾਣੀਆਂ ਕਰ ਲਈਏ, ਚਾਹੇ ਆਪਾਂ ਚੌਪਈ ਸਾਹਿਬ ਕਰ ਰਹੇ ਹਾਂ, ਪਰ ਜੇ ਆਪਾਂ ਨੂੰ ਬੜੇ ਪਿਆਰ ਨਾਲ ਸਮਝ ਕੇ ਆਪਦੀ ਜ਼ਿੰਦਗੀ ਦੇ ਵਿੱਚ ਉਹ ਗੱਲਾਂ ਨੂੰ ਅਪਣਾ ਕੇ ਜੋ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਸਮਝਾਈਆਂ, ਤਾਂ ਪਰਮਾਤਮਾ ਫਿਰ ਵੀ ਮਿਹਰ ਕਰਦੇ ਨੇ। ਇਹ ਸਾਡੀ ਗਲਤਫਹਿਮੀ ਹੁੰਦੀ ਆ। ਹਾਂ, ਬਾਣੀ ਸਾਨੂੰ ਜਿੰਨੀ ਆਪਾਂ ਜਪੀਏ ਆਪਣੇ ਲਈ ਉਨੀ ਘੱਟ, ਆਪਾਂ ਨੂੰ ਵੱਧ ਤੋਂ ਵੱਧ ਜਪਣੀ ਚਾਹੀਦੀ ਆ। ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਆਪਾਂ ਇੱਕ ਦੌੜ ਲਾਉਣੀ ਆ ਵੀ ਫਟਾਫਟ ਫਟਾਫਟ ਕਾਹਲ ਦੇ ਵਿੱਚ ਹੀ ਆਪਾਂ ਬਾਣੀ ਜਪਦੇ ਜਾ ਰਹੇ ਹਾਂ, ਵੀ ਅਸੀਂ ਤਾਂ ਇੰਨੀਆਂ ਬਾਣੀਆਂ ਜਪਣੀਆਂ ਤੇ ਉਹਦੇ ਵਿੱਚ ਆਪਾਂ ਕਾਹਲ ਕਰਦੇ ਜਾ ਰਹੇ ਹਾਂ। ਸੋ ਇਹ ਚੀਜ਼ਾਂ ਦਾ ਆਪਾਂ ਜ਼ਰੂਰ ਧਿਆਨ ਰੱਖਣਾ ਗਾ। ਸੋ ਅਗਰ ਆਪਾਂ ਇਸ ਤਰੀਕੇ ਨਾਲ ਬਾਣੀ ਜਪਦੇ ਹਾਂ ਨਾ, ਤਾਂ ਪਰਮਾਤਮਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਵੀ ਰੱਖਦੇ ਨੇ, ਸਾਡੀ ਹਰ ਅਰਦਾਸ ਵੀ ਗੁਰੂ ਸਾਹਿਬ ਪ੍ਰਵਾਨ ਕਰਦੇ ਨੇ। ਬਸ ਜਦੋਂ ਵੀ ਆਪਾਂ ਬਾਣੀ ਜਪਣੀ ਆ, ਅਰਦਾਸ ਜ਼ਰੂਰ ਕਰਨੀ ਹੈ। ਜਦੋਂ ਅਰਦਾਸ ਕਰਨੀ ਹੈ ਨਾ, ਤਾਂ ਇੱਕ ਚੀਜ਼ ਦਾ ਹਮੇਸ਼ਾ ਨਾਲ ਧਿਆਨ ਰੱਖਣਾ। ਤਾਂ ਸਭ ਤੋਂ ਦੁਨਿਆਵੀ ਚੀਜ਼ਾਂ ਮੰਗਣ ਤੋਂ ਪਹਿਲਾਂ ਨਾ, ਸਭ ਤੋਂ ਪਹਿਲਾਂ ਮੰਗਣਾ ਕੀ ਹੈ ਗੁਰੂ ਕੋਲੋਂ? ਗੁਰੂ ਕੋਲੋਂ ਗੁਰੂ ਨੂੰ ਮੰਗਣਾ। ਜੇ ਆਪਾਂ ਪਰਮਾਤਮਾ ਕੋਲੋਂ, ਵਾਹਿਗੁਰੂ ਕੋਲੋਂ ਨਾਮ ਦੀ ਦਾਤ ਮੰਗ ਲੈਂਦੇ ਹਾਂ, ਸਿਮਰਨ ਦੀ ਦਾਤ ਮੰਗ ਲੈਂਦੇ ਹਾਂ, ਅੰਮ੍ਰਿਤ ਵੇਲਾ ਮੰਗ ਲੈਂਦੇ ਹਾਂ, ਤਾਂ ਫਿਰ ਤੁਸੀਂ ਇਹ ਸਮਝ ਲਓ ਵੈਸੇ ਹੀ ਆਪਾਂ ਨੂੰ ਪਰਮਾਤਮਾ ਨੇ ਕਿਸੇ ਚੀਜ਼ ਦੀ ਤੋੜ ਨਹੀਂ ਰੱਖਣੀ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।